ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਅਸੀਂ ਜੱਟਵਾਦ ਦੀ ਗੱਲ ਕਰਦੇ ਹਾਂ, ਮੈਨੂੰ ਇੱਦਾਂ ਮਹਿਸੂਸ ਹੁੰਦਾ ਕਿ ਜਿਹੜੇ ਕਿਸਾਨ ਭਰਾ ਨੇ ਉਹ ਬਹੁਤੇ ਖੇਤੀ ਦੇ ਨਾਲ ਸੰਬੰਧਿਤ ਨੇ, ਉਹਨਾਂ ਦੇ ਹੋਰ ਕਾਰੋਬਾਰ ਵੀ ਨੇ। ਜਿਹੜਾ ਜੱਟ ਕਲਾਕਾਰਾਂ ਨੇ ਗੀਤਾਂ ਦੇ ਵਿੱਚ ਦਿਖਾਇਆ ਜਾਂ ਜੱਟ ਦੀ ਕਿਰਦਾਰ ਕੁਸ਼ੀ ਕੀਤੀ ਹੈ, ਉਹ ਕਿਸਾਨ, ਉਹ ਜੱਟ ਪੰਜਾਬ ਦੇ ਵਿੱਚ ਬਿਲਕੁਲ ਨਹੀਂ ਹੈਗਾ। ਔਰ ਜਦੋਂ ਤੁਸੀਂ ਫੁਕਰੇ ਕਲਾਕਾਰਾਂ ਦੀ ਗੱਲ ਕਰੋਗੇ, ਉਦੋਂ ਜਦੋਂ ਕੁੜੀ ਤੇ ਮੁੰਡੇ ਦਾ ਇਹ ਜ਼ਿਕਰ ਕਰਦੇ ਨੇ, ਉਦੋਂ ਜੱਟ ਤੇ Jatti ਸ਼ਬਦ ਵਰਤਿਆ ਜਾਂਦਾ ਹੈ। ਬਹੁਤ ਥੋੜ੍ਹੇ ਕਲਾਕਾਰ ਨੇ ਜਿਹੜੇ ਜੱਟ ਘਰਾਣੇ ਵਿੱਚੋਂ ਨੇ ਜਾਂ ਕਿਸਾਨ ਘਰਾਣੇ ਵਿੱਚੋਂ ਨੇ। ਬਹੁਤੇ ਜਿਹੜੇ ਕਲਾਕਾਰ ਨੇ, ਮੈਂ ਪਹਿਲਾਂ ਹੀ ਮਾਫੀ ਮੰਗ ਲਵਾਂ, ਜਾਤੀ ਤੌਰ ਤੇ ਮੇਰਾ ਕੋਈ ਮਤਲਬ ਨਹੀਂ ਕਿਸੇ ਨੂੰ ਮੈਂ ਬਦਨਾਮ ਕਰਾਂ ਜਾਂ ਜਾਤੀ ਤੌਰ ਤੇ ਕੋਈ ਇਹੋ ਜਿਹੇ ਸ਼ਬਦ ਵਰਤਾਂ। ਮੈਂ ਇੱਕ ਸਿੱਖ ਹਾਂ ਔਰ ਸਿੱਖ ਦੀ ਕੋਈ ਜਾਤ ਨਹੀਂ ਹੁੰਦੀ। ਜਾਣੋ ਜੋਤ ਨਾ ਪੁੱਛੋ ਜਾਤੀ, ਇਹ ਗੁਰੂ ਪਾਤਸ਼ਾਹ ਦੀ ਪਾਵਨ ਬਾਣੀ ਦਾ ਸਿਧਾਂਤ ਹੈ। ਮੈਂ ਜਿਹੜੀ ਗੱਲ ਕਰਨੀ ਹੈ, ਜਿਹੜੇ ਜੱਟ ਨੂੰ ਗੀਤਾਂ ਦੇ ਵਿੱਚ ਬਦਨਾਮ ਕੀਤਾ ਕਲਾਕਾਰਾਂ ਨੇ, ਉਹ ਜੱਟ ਪੰਜਾਬ ਦੇ ਵਿੱਚ ਤੁਹਾਨੂੰ ਲੱਭੂਗਾ ਨਹੀਂ। ਇਹ ਬਹੁਤ ਵੱਡੀ ਸੱਚਾਈ ਹੈ। Doctor Gurinder Singh Rangreta ਲੁਧਿਆਣੇ ਵਾਲੇ, ਉਹਨਾਂ ਦੀ ਇੱਕ ਵੀਡੀਓ ਵਾਇਰਲ ਹੋਈ ਜਿਹਦੇ ਤੇ ਵਾਦ ਵਿਵਾਦ ਬਹੁਤ ਛਿੜਿਆ ਹੋਇਆ। ਇੱਕ ਨਿਊਜ਼ ਚੈਨਲ ਨੇ ਉਹਨਾਂ ਦੀ ਇੰਟਰਵਿਊ ਕੀਤੀ ਹੈ, ਉਹਦੇ ਵਿੱਚ ਉਹਨੇ ਇੱਕ ਜ਼ਿਕਰ ਕੀਤਾ ਕਿ ਕੁੜੀ ਗੁਜਰਾਤ ਦੀ ਬਾਰੇ ਜਿਹੜਾ ਜਸਵੀਰ ਜੱਸੀ ਨੇ ਉਹ ਗੀਤ ਗਾਇਆ, ਤੇ ਡਾਕਟਰ ਰੰਗਰੇਟੇ ਨੇ ਇਹ ਕਹਿ ਦਿੱਤਾ ਕਿ ਦਿਲ ਲੈ ਗਈ Jatti ਪੰਜਾਬ ਦੀ, ਕੁਛ ਇਹੋ ਜਿਹੇ ਸ਼ਬਦ ਵਰਤੇ ਨੇ ਉਹਨਾਂ ਨੇ। ਬਹੁਤੇ ਸੱਜਣ ਇਤਰਾਜ਼ ਕਰਦੇ ਨੇ ਕਿ ਉਹ ਜਾਤੀਵਾਦ ਤੇ ਨਫ਼ਰਤ ਫੈਲਾ ਰਹੇ ਨੇ। ਇਹ ਉਹਨਾਂ ਨੂੰ ਘੇਰਨ ਵਾਸਤੇ ਜਾਂ ਉਹਨਾਂ ਦੇ ਪ੍ਰਤੀ ਇੱਕ ਰੋਸ ਮੁਜ਼ਾਹਰਾ, ਇੱਕ ਧਰਨਾ ਲਾਉਣ ਵਾਸਤੇ ਸੋਲਾਂ ਤਰੀਕ ਨੂੰ ਉਹਨਾਂ ਨੇ ਟਾਈਮ ਰੱਖਿਆ ਹੋਇਆ ਤਕਰੀਬਨ ਦਸ ਗਿਆਰਾਂ ਵਜੇ, ਜਿਹੜੇ ਲੁਧਿਆਣੇ ਦੇ ਕਮਿਸ਼ਨਰ ਨੇ ਉਹਨਾਂ ਦੇ ਦਫ਼ਤਰ ਦੇ ਅੱਗੇ। ਔਰ ਉਹਨਾਂ ਨੇ ਸੱਦਾ ਦਿੱਤਾ ਕਿ ਉਹਦੇ ਵਿੱਚ ਨੌਜਵਾਨ ਬੱਚੀਆਂ ਵੀ ਆਉਣ ਔਰ ਬੱਚੇ ਵੀ ਆਉਣ, ਕਿ ਉਹਨਾਂ ਤੋਂ ਮਾਫੀ ਮੰਗਾਈ ਜਾਵੇ, ਜਾਣੀ ਕਿ ਰੰਗਰੇਟੇ ਤੋਂ। ਇਹ ਸ਼ਬਦ ਵਰਤੇ ਗਏ ਨੇ। ਮੈਂ ਇੱਕ ਬੇਨਤੀ ਕਰਨੀ ਹੈ, ਬਹੁਤ ਵੱਡੇ ਵੱਡੇ Singer ਹੋਏ ਨੇ, ਜਿਹੜੇ ਲੇਟ ਜਿਵੇਂ ਚਮਕੀਲਾ ਜੀ ਨੇ, ਅਮਰਜੋਤ, ਜਾਂ ਹੁਣ ਮੌਕੇ ਤੇ ਚੱਲ ਰਿਹਾ ਬਲਕਾਰ ਅਣਖੀਲਾ, ਆ ਲਾਭ ਹੀਰਾ, ਮੈਂ ਪਹਿਲਾਂ ਵੀ ਇਹਦੇ ਬਾਰੇ ਵੀਡੀਓ ਪਾਈ ਸੀ। ਹੋਰ ਬੜੇ ਕਲਾਕਾਰ ਨੇ ਜਿਹੜੇ ਮਜ਼੍ਹਬੀ ਸਿੰਘ ਘਰਾਣੇ ਦੇ ਵਿੱਚੋਂ ਨੇ, ਉਹ ਜੱਟ ਸ਼ਬਦ ਵਰਤਦੇ ਨੇ, ਜੱਟ ਤੇ Jatti ਦੀ ਉਹ ਸਿਫਤ ਕਰਦੇ ਆ। ਚਮਕੀਲਾ ਜੱਟ ਨਹੀਂ ਸੀ, ਉਹ ਮਜ਼੍ਹਬੀ ਸਿੱਖ ਹੈ, ਲਾਭ ਹੀਰਾ ਮਜ਼੍ਹਬੀ ਸਿੱਖ ਹੈ, ਹੋਰ ਬੜੇ ਨੇ। ਤੇ ਉਹਨਾਂ ਨੇ ਵੀ ਜੱਟ ਸ਼ਬਦ ਆਪਣੇ ਗੀਤਾਂ ਦੇ ਵਿੱਚ ਵਰਤਿਆ ਕਿ ਜਿਹੜੇ ਬੰਦੇ ਅੱਜ ਰੰਗਰੇਟੇ ਦੇ ਪਿੱਛੇ ਪਏ ਨੇ ਕਿ ਅਸੀਂ ਇਹ ਤੋਂ ਮਾਫੀ ਮੰਗਵਾਈਏ ਜਾਂ ਇਹ 'ਤੇ ਪਰਚਾ ਦਰਜ ਕਰਵਾਈਏ, ਕਿ ਇਹ ਲੋਕ ਉਹਨਾਂ ਕਲਾਕਾਰਾਂ ਦੇ ਕੋਲੋਂ ਮਾਫੀ ਮੰਗਵਾਉਣਗੇ, ਉਹਨਾਂ ਕਲਾਕਾਰਾਂ ਦੇ ਪਰਚਾ ਕਰਵਾਉਣਗੇ? ਉਹ ਕਿਹੜਾ ਜੱਟ ਹੈ ਜਿਹੜਾ ਗੀਤਾਂ ਦੇ ਵਿੱਚ ਫਿਲਮਾਇਆ ਗਿਆ, ਤੁਹਾਨੂੰ ਉਹਦੀ ਅਸਲੀਅਤ ਇਹੋ ਜਿਹੀ ਹੋਵੇ? ਫਿਰ ਜੇ ਤੁਸੀਂ ਜੱਟਵਾਦ ਦੀ ਗੱਲ ਕਰਦੇ ਹੋ ਜਾਂ ਨਫ਼ਰਤ ਫੈਲਾਉਣ ਦੀ ਗੱਲ ਕਰਦੇ ਹੋ, ਜਿਨ੍ਹਾਂ ਲੋਕਾਂ ਨੇ ਗੁਰਦੁਆਰਿਆਂ ਦੇ ਵਿੱਚ ਝੋਨਾ ਲਵਾਉਣ ਵਾਸਤੇ ਮਤੇ ਪਾਏ ਸੀ, ਉਹ ਲੋਕ ਕੌਣ ਨੇ? ਉਹ ਮਜ਼੍ਹਬੀ ਸਿੰਘ ਸੀ, ਉਹ ਵੀ ਜੱਟ ਨੇ। ਉਹਨਾਂ ਲਈ ਕੋਈ ਕਾਰਵਾਈ ਕਿਸੇ ਨੇ ਕੀਤੀ? ਜਿਹੜੇ ਪੈਲਸਾਂ ਦੇ ਵਿੱਚ ਵੱਡੇ ਵੱਡੇ ਜੱਟ ਕਰੋੜਾਂ ਰੁਪਈਆ ਲਾ ਕੇ ਵਿਆਹ ਕਰਦੇ ਨੇ, ਮੈਰਿਜ ਕਰਦੇ ਨੇ ਆਪਣੇ ਬੱਚਿਆਂ ਦੀ, ਉੱਥੇ ਡਾਂਸਰਾਂ ਨੱਚਦੀਆਂ ਹੁੰਦੀਆਂ, ਉਹਨਾਂ ਦੇ ਨਾਲ ਨੱਚਦੇ ਨੇ, ਨੋਟ ਵਾਰਦੇ ਨੇ ਸਿਰ ਤੋਂ। ਕਈਆਂ ਨੇ ਗੰਦੀਆਂ ਹਰਕਤਾਂ ਵੀ ਉੱਥੇ ਕੀਤੀਆਂ ਹੋਈਆਂ ਉਹਨਾਂ ਡਾਂਸਰਾਂ ਦੇ ਨਾਲ। ਤੇ ਉਹਨਾਂ ਜੱਟਾਂ ਬਾਰੇ ਕੀ ਖਿਆਲ ਹੈ ਜਾਂ ਉਹਨਾਂ ਡਾਂਸਰਾਂ ਬਾਰੇ ਕੀ ਖਿਆਲ ਹੈ? ਰੰਗਰੇਟੇ ਜਿੱਥੇ ਤੁਸੀਂ ਗੱਲ ਕਰਦੇ ਹੋ, ਜੋ ਜਾਤੀਵਾਦ ਦੇ ਵਿੱਚ ਨਫ਼ਰਤ ਫੈਲਾ ਰਿਹਾ, ਮੈਂ ਉਹਨੂੰ ਕਹਿ ਦੇਣਾ ਉਹ ਗਲਤ ਹੈ। ਮੈਂ ਹਮੇਸ਼ਾ ਸੱਚ ਦੇ ਨਾਲ ਖੜ੍ਹਿਆ ਤੇ ਸੱਚ ਦੀ ਆਪਾਂ ਗੱਲ ਕੀਤੀ ਹੈ। ਪਰ ਜੇ ਤੁਸੀਂ ਕਹਿੰਦੇ ਹੋ ਦਿਲ ਲੈ ਗਈ ਕੁੜੀ ਗੁਜਰਾਤ ਦੀ, ਤੇ ਫਿਰ rangreta ਵੀ ਕਹਿ ਸਕਦਾ ਦਿਲ ਲੈ ਗਈ ਕੁੜੀ ਪੰਜਾਬ ਦੀ ਜਾਂ Jatti ਪੰਜਾਬ ਦੀ, ਫਿਰ ਉਹਦੇ ਲਈ ਨਫ਼ਰਤ ਕਿਉਂ ਹੈ? ਫਿਰ ਉਹਦੇ ਲਈ ਪਰਚੇ ਕਿਉਂ ਕਰਵਾ ਰਹੇ ਹੋ? ਪਹਿਲਾਂ ਉਹਨਾਂ ਕਲਾਕਾਰਾਂ ਦੇ ਨੱਥ ਪਾਓ ਨਾ ਜਿਹੜੇ ਇਹ ਜੱਟ ਤੇ Jatti ਸ਼ਬਦ ਵਰਤਦੇ ਨੇ, ਉਹਨਾਂ ਲਈ ਕੀ ਕਹਿਣਾ ਤੁਹਾਡਾ? ਇੱਕ ਤਾਂ ਚਰਨਜੀਤ ਜੌਹਲ ਹੈ, ਇੱਕ ਕੋਈ ਰਵਿੰਦਰ ਭੱਟੀ ਕਰਕੇ, ਇਹਨਾਂ ਦਾ ਉਹ ਪੋਸਟ ਦੇ ਵਿੱਚ ਨਾਮ ਮੈਂਸ਼ਨ ਕੀਤਾ ਹੋਇਆ ਆ। ਜਿਹੜਾ ਨਸ਼ੇੜੀ ਜਿਹਾ ਹੈਗਾ ਮਾਨ ਬਠਿੰਡੇ ਵਾਲਾ, ਉਹਨੇ ਪੋਸਟ ਪਾਈ ਹੈ। ਇਹ ਮਾਨ ਵੀ ਜੱਟ ਹੀ ਹੈ ਤੇ ਇਹ 'ਤੇ ਪਰਚਾ ਹੋਊਗਾ, ਇਹਦਾ ਡੋਪ ਟੈਸਟ ਕਰਾਉਂਗੇ ਵੀ ਨਸ਼ਾ ਕਰਦਾ ਕਿ ਨਹੀਂ ਕਰਦਾ? ਹੁਣ ਜੱਟ ਤਾਂ ਸੁਖਬੀਰ ਬਾਦਲ ਵੀ ਹੈ, ਮਜੀਠੀਆ ਵੀ ਹੈ, ਜਿਹਨੇ ਅੱਧਾ ਪੰਜਾਬ ਚਿੱਟੇ ਤੇ ਲਾਤਾ। ਸੁਖਬੀਰ ਬਾਦਲ ਵੀ ਜੱਟ ਘਰਾਣੇ ਵਿੱਚੋਂ ਹੈ, ਉਹਨੇ ਗੁਰੂ ਸਾਹਿਬ ਦੀ ਬੇਅਦਬੀ ਕਰਾਤੀ। ਉਧਰ ਉਧਰ ਨੂੰ ਵੀ ਸਾਡਾ ਮੂੰਹ ਹੁੰਦਾ, ਉਦੋਂ ਕਿਉਂ ਨਹੀਂ ਅਸੀਂ ਬੋਲਦੇ?
ਡਾਕਟਰ ਗੁਰਿੰਦਰ ਸਿੰਘ ਰੰਗਰੇਟੇ ਨੇ ਜਿਹੜੀ ਗੱਲ ਕਹੀ ਆ ਨਾ, ਉਹ ਤਰਕ ਦੇ ਨਾਲ ਕਹੀ ਆ। ਮੇਰੇ ਤੇ ਕੌਣ ਕਰਾਊ ਪਰਚਾ? ਮੈਂ ਉਹ ਜਿਹੜਾ ਹੈਗਾ ਰਵਿੰਦਰ ਜਿਹੜੇ ਪੋਸਟ ਪਾਈ ਹੈ ਭੱਟੀ ਕਰਕੇ, ਤੇ ਜਾਂ ਦੂਜਾ ਰਣਜੀਤ ਜੌਲ, ਉਹਨਾਂ ਨੂੰ ਕਤੀੜਾ ਨੂੰ ਬੇਨਤੀ ਕਰਦਾ। ਅੱਜ ਉਹਨੇ ਮੈਂ ਉਹਨੂੰ ਫੋਨ ਕੀਤਾ, ਉਹਦੀ ਮੇਰੇ ਕੋਲੇ ਆਡੀਓ ਰਿਕਾਰਡਿੰਗ ਪਈ ਹੈ, ਉਹ ਗਾਲੀ ਗਲੋਚ ਕਰਦਾ ਮੇਰੇ ਨਾਲ। ਉਹ ਤੁਸੀਂ ਡਾਕਟਰ ਗੁਰਿੰਦਰ ਰੰਗਰੇਟੇ ਤੇ ਰੰਗਰੇਟੇ ਤੇ ਪਰਚਾ ਕਰਾਉਣਾ ਚਾਹੁੰਦੇ ਹੋ, ਮੈਂ ਐਪਲੀਕੇਸ਼ਨ ਪਾਉਣਾ ਹਾਈ ਕੋਰਟ ਦੇ ਵਿੱਚ, ਸੁਪਰੀਮ ਕੋਰਟ ਦੇ ਵਿੱਚ ਤੁਹਾਡੇ ਖਿਲਾਫ ਪਾਉਣਾ। ਜਾਂ ਜਿਹੜੇ ਕਲਾਕਾਰ ਜੱਟਵਾਦ ਨੂੰ ਬੜਾਵਾ ਦਿੰਦੇ ਨੇ ਗੀਤਾਂ ਦੇ ਵਿੱਚ, ਜਿਹੜੇ ਜੱਟ ਨੂੰ ਇੱਕ ਕਿਰਦਾਰ ਕੁਸ਼ੀ ਕਰਨ ਤੇ ਲੱਗੇ ਹੋਏ ਨੇ, ਉਹ ਜੱਟ ਪੰਜਾਬ ਦੇ ਵਿੱਚ ਹੈ ਹੀ ਨਹੀਂਗਾ। ਜਿਹੜੇ ਜੱਟ ਦੀ ਉਸ ਗੀਤਾਂ ਵਿੱਚ ਗੱਲ ਕਰਦੇ, ਮੈਂ ਉਸ ਕਲਾਕਾਰ ਦਾ ਵੀ ਨਾਂ ਲੈ ਕੇ ਮੈਂ ਇੱਕ ਐਪਲੀਕੇਸ਼ਨ ਪਾਉਂ ਕੋਰਟ ਦੇ ਵਿੱਚ। ਇਹ ਤਾਂ ਭਾਜਾਂ ਨੂੰ ਬਾਣ ਇੱਕੋ ਜਿਹੇ ਨੇ। ਅਸੀਂ ਜੱਟਵਾਦ ਦੇ ਨਾਂ ਤੇ ਇੰਨੀ ਨਫ਼ਰਤ ਪੈਦਾ ਕਰ ਦਿੱਤੀ। ਮੈਂ ਇੱਕ ਹੋਰ ਬੇਨਤੀ ਕਰਨੀ ਹੈ, ਜਦੋਂ ਹਰੇਕ ਗੀਤ ਦੇ ਵਿੱਚ ਜੱਟਾਂ ਦੀ ਕੁੜੀ ਦਾ, ਜੱਟਾਂ ਦੇ ਮੁੰਡੇ ਦਾ ਜ਼ਿਕਰ ਕੀਤਾ ਜਾਂਦਾ ਹੈ, ਤੇ ਜਿਹੜੀਆਂ ਆਮ ਘਰਾਂ ਦੀਆਂ ਕੁੜੀਆਂ ਨੇ, ਸੋਹਣੀਆਂ ਸੁਨੱਖੀਆਂ ਵੀ ਨੇ, ਉਹਨਾਂ ਕੋਲੇ ਮੈਂ ਕਹਿੰਦਾ ਯੋਗਤਾ ਬਹੁਤ ਵੱਡੀ ਹੈ। ਕਈ ਕੁੜੀਆਂ ਗਰੀਬ ਘਰ ਦੀਆਂ ਜੱਜ ਨੇ, ਪੁਲਿਸ ਦੇ ਵਿੱਚ ਵੱਡੇ ਵੱਡੇ ਅਹੁਦਿਆਂ ਤੇ ਨੇ, ਡੀਸੀ ਲੱਗੀਆਂ ਹੋਈਆਂ ਨੇ, ਐਸਡੀਐਮ ਲੱਗੀਆਂ ਹੋਈਆਂ ਨੇ, ਤੇ ਉਹ ਕੁੜੀਆਂ ਕੀ ਸੋਚਣਗੀਆਂ ਵੀ ਕੇਵਲ ਜੱਟਾਂ ਦੀ ਕੁੜੀ ਸੋਹਣੀ ਸੁਨੱਖੀ ਹੈ, ਕੇਵਲ ਜੱਟਾਂ ਦੀ ਕੁੜੀ ਹੈ, ਅਸੀਂ ਕੁੜੀਆਂ ਨਹੀਂ। ਤੇ ਉਹਨਾਂ ਦੇ ਮਨ ਤੇ ਕੀ ਬੀਤਦੀ ਹੋਊਗੀ? ਇਹ ਉਹਨਾਂ ਫੁਕਰੇ ਕਲਾਕਾਰਾਂ ਨੂੰ ਨੱਥ ਪਾਉਣ ਦੀ ਲੋੜ ਹੈ ਜਿਹੜੇ ਇਹੋ ਜਿਹੇ ਸ਼ਬਦ ਗੀਤਾਂ ਵਿੱਚ ਵਰਤਦੇ ਨੇ। ਹੁਣ ਜੱਟ ਤੇ Jatti ਦੀ ਥਾਂ ਤੇ ਕੁੜੀ ਤੇ ਮੁੰਡਾ ਹੀ ਵਰਤਿਆ ਜਾ ਸਕਦਾ। ਉਹਦੇ ਨੈਣ ਨਕਸ਼ੇ ਦੀ, ਉਹਦੀ ਤੋਰ ਦੀ, ਉਹਦੇ ਕਿਰਦਾਰ ਦੀ, ਉਹਦੇ ਸੁਹੱਪਣ ਦੀ ਚਰਚਾ ਹੋ ਸਕਦੀ ਹੈ ਗੀਤਾਂ ਦੇ ਵਿੱਚ। ਜਾਂ ਕੇਵਲ ਜੱਟ ਤੇ Jatti ਸ਼ਬਦ ਵਰਤ ਕੇ ਤੁਸੀਂ ਦੂਜਿਆਂ ਨੂੰ ਜਲੀਲ ਕਰਨਾ, ਇਹਦਾ ਮਤਲਬ ਪਿੰਡ ਦੇ ਵਿੱਚ ਸਾਰੇ ਘਰ ਜੱਟਾਂ ਦੇ ਨੇ, ਇੱਥੇ ਤਰਖਾਣ ਵੀ ਨੇ, ਇੱਥੇ ਮਹਿਰੇ ਵੀ ਨੇ, ਇੱਥੇ ਮਜ਼੍ਹਬੀ ਵੀ ਨੇ, ਇੱਥੇ ਚਮਾਰ ਵੀ ਨੇ, ਸਾਰੀਆਂ ਜਾਤਾਂ ਨੇ। ਮੈਂ ਉਹ ਜਾਤੀ ਵਾਲੇ ਪਾਸੇ ਨਹੀਂ ਜਾ ਰਿਹਾ। ਮੈਂ ਮਹਿਰਾ ਬਰਾਦਰੀ ਵਿੱਚੋਂ ਮੋਤੀ ਮਹਿਰਾ ਜਿਹੜੇ ਕੋਹਲੂ ਵਿੱਚ ਪੀੜੇ ਗਏ ਉਸ ਜਾਤੀ ਨੂੰ ਬਿਲੋਂਗ ਕਰਦਾ, ਪਰ ਮੈਂ ਆਪਣੇ ਨਾਮ ਨਾਲ ਜਾਤੀ ਸ਼ਬਦ ਵਰਤਦਾ ਹੀ ਨਹੀਂ। ਮੈਂ ਇੱਕ ਸਿੱਖ ਹੋਣ ਦੇ ਨਾਤੇ ਗੁਰੂ ਸਿਧਾਂਤ ਨੂੰ ਮੰਨਣ ਵਾਲਾ ਬੰਦਾ। ਜਦੋਂ ਅਸੀਂ ਆਪਣੇ ਆਪ ਇੱਕ ਅਥਾਰਟੀ ਬਣਦੇ ਹਾਂ ਕਿ ਅਸੀਂ ਸਜ਼ਾ ਦਵਾਵਾਂਗੇ, ਅਸੀਂ ਪਰਚਾ ਕਰਵਾਵਾਂਗੇ, ਅਸੀਂ ਕਮਿਸ਼ਨਰ ਸਾਹਿਬ ਦੇ ਦਫ਼ਤਰ ਸਾਹਮਣੇ ਜਾ ਕੇ ਧਰਨਾ ਦੇਵਾਂਗੇ, ਤੇ ਇਹ ਸਮਝ ਨਹੀਂ ਆਉਂਦੀ ਵੀ ਜਿਨ੍ਹਾਂ ਨੇ ਇਹ ਕੂੜਾ ਪ੍ਰਚਾਰ, ਕੂੜ ਪ੍ਰਚਾਰ ਗੀਤਾਂ ਦੇ ਵਿੱਚ ਕੀਤਾ ਹੋਇਆ, ਉਹਨਾਂ ਲਈ ਪਰਚਾ ਕਿਉਂ ਨਹੀਂ ਕਰਾਉਂਦੇ, ਉਹਨਾਂ ਤੇ ਉਹਨਾਂ ਦੇ ਨੱਥ ਕਿਉਂ ਨਹੀਂ ਪਾਉਂਦੇ? ਸਾਨੂੰ ਕੇਵਲ rangreta ਸਾਹਿਬ ਕਿਉਂ ਦਿੰਦੇ ਆ? ਹੁਣ ਕਹਿਣਾ ਜੀ ਲੈ ਖਵਾਜੇ ਦਾ ਗਵਾਹ ਡੱਡੂ ਬਣ ਗਿਆ, ਹੁਣ ਇਹ ਡਾਕਟਰ ਦੇ ਹੱਕ ਵਿੱਚ ਖੜ ਗਿਆ, ਇਹਦੇ ਹੱਕ ਡਾਕਟਰ ਖੜਾ ਸੀ, ਹੁਣ ਇਦਾਂ ਤੁਸੀਂ ਕਮੈਂਟ ਕਰਨੇ ਕਰੀ ਚਲੋ। ਗੱਲ ਤਾਂ ਇਹ ਹੈਗੀ ਆ ਵੀ ਜਿਸ ਮੀਡੀਆ ਵਾਲੇ, ਉਹ ਜਰਨਲਿਸਟ ਪੱਤਰਕਾਰ ਨੇ ਇੰਟਰਵਿਊ ਕੀਤੀ ਹੈ, ਉਹਨੇ ਸਵਾਲ ਕੀਤੇ ਨੇ ਤੇ ਉਹਦੇ ਸਵਾਲਾਂ ਦਾ ਜਵਾਬ ਦਿੱਤਾ। ਮੇਰੇ ਕੋਲੇ ਆ ਜਿਹੜਾ ਮਰਜ਼ੀ ਪੱਤਰਕਾਰ ਆ ਜੇ, ਗੱਲ ਕਰ ਲਵੇ, ਜਾਤੀਵਾਦ ਤੇ ਕਰ ਲਵੇ, ਜਵਾਬ ਦੇਵਾਂਗੇ, ਜੱਟਵਾਦ ਤੇ ਕਰ ਲਵੇ, ਜਵਾਬ ਦੇਵਾਂਗੇ। ਇਹ ਖੁੱਲ੍ਹਾ ਚੈਲੰਜ ਹੈ। ਸੋਸ਼ਲ ਮੀਡੀਆ ਇੱਕ ਬਹੁਤ ਵੱਡਾ ਪਲੇਟਫਾਰਮ ਹੈ, ਸਭ ਨੂੰ ਗੱਲ ਕਰਨ ਦੀ ਦੀ ਇੱਥੇ ਇਜਾਜ਼ਤ ਹੈ, ਸਭ ਨੂੰ ਗੱਲ ਕਰਨ ਦਾ ਇੱਥੇ ਹੱਕ ਹੈ, ਉਹ ਆਪਣੀ ਗੱਲ ਕਰ ਸਕਦਾ ਹੈ। ਪ੍ਰੋਬਲਮ ਤੇ ਇਹ ਹੋਈ ਹੈ ਕਿ ਜਦੋਂ ਪਿੰਡਾਂ ਦੇ ਵਿੱਚ ਗੁਰਦੁਆਰੇ ਜਾਤੀ ਦੇ ਆਧਾਰ ਤੇ ਬਣਾਏ, ਬਣਾਏ ਕਿਹਨਾਂ ਨੇ, ਉੱਥੇ ਕਿਉਂ ਨਹੀਂ ਕੋਈ ਬੋਲਿਆ? ਭਗਤ ਭਗਤ ਰਵਿਦਾਸ ਜੀ ਦਾ ਜਨਮ ਦਿਹਾੜਾ ਮਨਾਇਆ ਜਾਂਦਾ ਹੈ ਤੇ ਉਹਨਾਂ ਦਾ ਆਪਣਾ ਗੁਰਦੁਆਰਾ ਬਣਿਆ। ਕਿਉਂ ਬਣਾਇਆ? ਕਿਉਂਕਿ ਅਸੀਂ ਆਪਣੇ ਆਪ ਕਿਹਾ ਹੀ ਨਹੀਂ ਕਿ ਭਗਤ ਧੰਨਾ ਜੀ ਦਾ ਜਨਮ ਦਿਨ ਵੀ ਮਨਾਵਾਂਗੇ, ਰਵਿਦਾਸ ਜੀ ਦਾ ਵੀ ਮਨਾਵਾਂਗੇ। ਉਦੋਂ ਅਸੀਂ ਕਿਹਾ ਹੀ ਨਹੀਂ। ਅਸੀਂ ਕਹਿੰਦੇ ਧੰਨਾ ਭਗਤ ਸਾਡਾ ਜੱਟਾਂ ਦਾ, ਤੇ ਅਗਲੇ ਕਹਿੰਦੇ ਭਗਤ ਰਵਿਦਾਸ ਸਾਡਾ ਚਮਾਰਾਂ ਦਾ। ਇਹ ਜਾਤੀਵਾਦ ਫੈਲਾਇਆ ਕਿਹਨੇ? ਉੱਥੇ ਵੀ ਧਿਆਨ ਦਿਓ। ਮੈਂ ਇੱਕ ਬੇਨਤੀ ਕਰਦਾ, ਇੱਕ ਐਸਾ ਕਾਨੂੰਨ ਬਣੇ ਜਿਹੜਾ ਵੀ ਕੋਈ ਰਾਈਟਰ, ਕੋਈ ਸਿੰਗਰ ਗੀਤਾਂ ਦੇ ਵਿੱਚ ਜੱਟ ਤੇ Jatti ਦਾ ਜ਼ਿਕਰ ਕਰਦਾ, ਉਹ 'ਤੇ ਪਰਚਾ ਹੋਣਾ ਚਾਹੀਦਾ। ਅਸੀਂ ਜਲੀਲ ਕਰਦੇ ਹਾਂ ਜਾਣ ਬੁੱਝ ਕੇ। ਉੱਥੇ ਕੁੜੀ ਤੇ ਮੁੰਡੇ ਦਾ ਤੇ ਉਹਦੇ ਜਿਹੜੇ ਗੁਣ ਨੇ, ਕਿਰਦਾਰ ਆ, ਉਹਦਾ ਤੁਸੀਂ ਜ਼ਿਕਰ ਕਰ ਸਕਦੇ ਹੋ। ਪਰ ਕਮਾਲ ਦੀ ਗੱਲ ਇਹ ਹੈ, ਇਹ ਜਿਹੜੇ ਬੰਦੇ ਕਹਿੰਦੇ ਨੇ ਧਰਨਾ ਲਾਓ, ਉਹਤੇ ਪਰਚਾ ਕਰਵਾਓ, ਉਹਦੇ ਕੋਲ ਮਾਫੀ ਮੰਗਵਾਓ, ਇਹ ਕੌਣ ਨੇ? ਇਹ ਚਾਹੁੰਦੇ ਨੇ ਕਿ ਅਸੀਂ ਮੀਡੀਆ ਦੇ ਵਿੱਚ ਆ ਜਾਈਏ, ਅਸੀਂ ਹਾਈਲਾਈਟ ਹੋਈਏ, ਸਾਡੇ ਲੋਕਾਂ ਦੇ ਵਿੱਚ ਪਹਿਚਾਣ ਬਣੇ। ਮੈਂ ਇੱਕ ਹੋਰ ਉਦਾਹਰਨ ਦਿੰਦਾ ਹੁੰਦਾ, ਜਿਹੜੇ ਬੰਦੇ ਨੇ ਕੱਲ੍ਹ ਪੇਜ ਬਣਾਇਆ, ਉਹ ਚੱਕ ਕੇ buta singh ਨੂੰ ਫੋਨ ਲਾਓ ਵੀ buta singh ਸਾਨੂੰ ਥੋੜ੍ਹਾ ਬਹੁਤਾ ਬੋਲੇ, ਅਸੀਂ ਕਾਲ ਰਿਕਾਰਡ ਕਰਕੇ ਮੀਡੀਆ ਤੇ ਵਾਇਰਲ ਕਰੀਏ, ਪੇਜ ਚੱਲ ਜਾਣਾ। ਇਹ ਸੱਚਾਈ ਹੈ। ਅੱਜ ਮੈਂ ਤੁਹਾਨੂੰ ਬੇਨਤੀ ਕਰਨ ਲੱਗਾ, ਮੇਰੇ ਤੇ ਵੀਡੀਓ ਪਾਉਣ ਵਾਲੇ ਤਕਰੀਬਨ ਹਜ਼ਾਰਾਂ ਦੀ ਗਿਣਤੀ ਵਿੱਚ ਪੰਜਾਬ ਦੇ ਵਿੱਚ ਲੋਕ ਨੇ, ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਜਿਨ੍ਹਾਂ ਨੇ ਆਹ ਪਿਛਲੇ ਦੋ ਮਹੀਨੇ ਦੇ ਵਿੱਚ ਘੱਟੋ ਘੱਟ ਪੰਜ ਸੱਤ ਕਰੋੜ ਰੁਪਈਆ ਮੇਰਾ ਨਾਮ ਵਰਤ ਕੇ ਬਣਾਇਆ, ਇਹ 'ਚ ਕੋਈ ਸ਼ੱਕ ਨਹੀਂ। ਤੁਹਾਨੂੰ ਸੌਖਾ ਦੱਸ ਦਿੰਦਾ, ਇੱਕ ਪੇਜ ਵਾਲੇ ਨੇ ਦੋ ਦੋ ਮਿਲੀਅਨ ਵੀਡੀਓ ਮੇਰਾ ਨਾਮ ਵਰਤ ਕੇ ਚਲਾਈ ਹੈ, ਜਾਂ ਮੇਰੀ ਇਹ ਵੀਡੀਓ ਚਲਾ ਕੇ ਉਹਨਾਂ ਨੇ ਇੱਕ ਇੱਕ ਲੱਖ ਰੁਪਈਆ, ਡੇਢ ਦੋ ਲੱਖ ਰੁਪਈਆ ਕਮਾਇਆ ਹੋਇਆ। ਮੈਂ ਤੁਹਾਨੂੰ ਵੀਡੀਓ ਦਾ ਲਿੰਕ ਸ਼ੇਅਰ ਕਰ ਦਿੰਦਾ, ਤੁਸੀਂ ਕੱਢ ਕੇ ਦੇਖ ਲਿਓ ਵੀ ਆਹ ਪੇਜ ਵਾਲੇ ਨੇ ਮੇਰੀ ਵੀਡੀਓ ਪਾਈ ਤੇ ਦੋ ਮਿਲੀਅਨ ਚੱਲੀ ਘੱਟੋ ਘੱਟ। ਕਿੰਨੇ ਲੋਕ ਨੇ ਜਿਨ੍ਹਾਂ ਨੇ ਮੇਰੀ ਵੀਡੀਓ ਚਲਾ ਕੇ ਦੋ ਦੋ ਮਿਲੀਅਨ ਵਿਊ ਲਏ ਨੇ, ਤੇ ਬਣਦਾ ਨਹੀਂ ਪੰਜ ਸੱਤ ਕਰੋੜ ਰੁਪਈਆ? ਬੜਾ ਸੌਖਾ ਇਹ। ਜਾਣੀ ਕਿ ਇਹ ਉਹ ਲੋਕ ਨੇ ਵੀ ਸਾਡੇ ਨਾਲ ਕੋਈ ਉਹ ਬੰਦਾ ਪੰਗਾ ਲਵੇ ਜਿਹਦੀ ਪੰਜਾਬ ਦੇ ਵਿੱਚ ਚਰਚਾ ਹੋ ਰਹੀ ਹੈ। ਮੈਂ ਇਹ ਨਹੀਂ ਕਹਿੰਦਾ ਵੀ ਮੈਂ ਭਲਾ ਮਾਨਸ ਹਾਂ ਜਾਂ ਮੈਂ ਸੱਚਾ, ਮੈਂ ਇਹ ਨਹੀਂ ਕਹਿੰਦਾ। ਇੱਥੇ ਟ੍ਰੈਂਡ ਚੱਲਦਾ, ਜਿਹੜਾ ਟ੍ਰੈਂਡ ਦੇ ਵਿੱਚ ਬੰਦਾ ਹੋਵੇ ਤੇ ਉਹਦੇ ਨਾਲ ਛੇੜਖਾਨੀ ਕਰੋ, ਉਹਦੀ ਗੱਲਬਾਤ ਸੁਣੋ, ਉਹਦੀ ਗੱਲਬਾਤ ਤੁਸੀਂ ਵਾਇਰਲ ਕਰ ਦਿਓ ਮੀਡੀਆ ਤੇ, ਉਹ ਚੱਲ ਜਾਂਦੀ ਹੈ, ਤੋਰੀ ਫੁਲਕਾ ਚੱਲ ਜਾਂਦਾ। ਮੈਂ ਕਦੇ ਨਹੀਂ ਕਿਹਾ ਵੀ ਮੈਂ ਰੱਬ ਹਾਂ ਜਾਂ ਮੈਂ ਇੰਨਾ ਮਸ਼ਹੂਰ ਹਾਂ ਜਾਂ ਲੋਕ ਮੇਰੀ ਗੱਲ ਸੁਣਦੇ ਨੇ, ਮੈਂ ਕਦੇ ਨਹੀਂ ਕਿਹਾ। ਮੈਂ ਤਾਂ ਆਪਣਾ ਪੇਜ ਤੇ ਚੈਨਲ ਵੀ ਤਾਂ ਬਣਾਇਆ ਕਿਉਂਕਿ ਜਿਹੜੀ ਮੇਰੀ ਨਰੋਲ ਗੱਲਬਾਤ ਹੁੰਦੀ ਹੈ ਉਹ ਲੋਕਾਂ ਤੱਕ ਪਹੁੰਚ ਜਾਂਦੀ ਹੈ। ਜਦੋਂ ਮੈਂ ਮੀਡੀਆ ਦੇ ਵਿੱਚ interview ਕਰਦਾ ਸੀ, ਉਦੋਂ ਮੀਡੀਆ ਵਾਲੇ ਦਲਾਲ ਬਣ ਕੇ ਭੰਨ ਤੋੜ ਕਰਕੇ, ਤੋੜ ਮਰੋੜ ਕਰਕੇ ਮੇਰੀਆਂ ਗੱਲਾਂ ਬਾਤਾਂ ਲੋਕਾਂ ਸਾਹਮਣੇ ਰੱਖਦੇ ਸੀ। ਤੇ ਹੁਣ ਮੇਰੀ ਜਿਹੜੀ ਗੱਲਬਾਤ ਹੁੰਦੀ ਹੈ ਮੇਰੇ ਕੋਲੇ ਔਨ ਰਿਕਾਰਡ ਹੁੰਦੀ ਹੈ। ਜੇ ਕੋਈ ਕਹੇ ਮੈਂ ਸੁਣਾ ਦਿੰਦਾ ਵੀ ਆਹ ਚੱਕੋ, ਆਹ ਮੇਰੇ ਪੇਜ ਤੇ ਪਈ ਹੈ, ਆਹ ਮੇਰੇ ਚੈਨਲ ਤੇ ਪਈ ਹੈ। ਮੇਰਾ ਪੇਜ ਬਣਾਉਣ ਤੋਂ ਜਾਂ ਚੈਨਲ ਬਣਾਉਣ ਤੋਂ ਮਤਲਬ ਇਹ ਸੀਗਾ। ਹੁਣ ਜਿਹੜੀ ਗੱਲ ਅੱਜ ਮੈਂ ਕੀਤੀ ਹੈ rangreta ਸਾਹਿਬ ਬਾਰੇ, ਮੈਂ ਤਾਂ ਕੀਤੀ ਹੈ ਜਿਹੜੇ ਕੜਾਮ ਚੌਧਰੀ ਕਤੀੜਾ ਕਹੂੰਗਾ ਮੈਂ, ਜਿਵੇਂ ਮਾਨ ਬਠਿੰਡੇ ਵਾਲਾ ਨਸ਼ੇੜੀ ਬੰਦਾ ਸਿਰੇ ਦਾ, ਇਹਨੇ ਉਹ ਪੋਸਟ ਵਾਇਰਲ ਕੀਤੀ ਹੋਈ ਆ ਆਪਣੇ ਪੇਜ ਤੇ ਪਾ ਕੇ, ਕਿ ਇਹਦਾ ਕੋਈ ਡੋਪ ਟੈਸਟ ਕਰਵਾ ਸਕਦਾ ਵੀ ਇਹ ਨਸ਼ਾ ਕਰਦਾ? ਮੈਂ ਕਹਿੰਦਾ ਕਰਦਾ। ਕਰਾਉਂਗੇ ਤੁਸੀਂ? ਹੈਗੀ ਹਿੰਮਤ? ਜਾਤੀਵਾਦ ਵਿੱਚ ਨਫ਼ਰਤ ਪੈਦਾ ਕੌਣ ਕਰ ਰਿਹਾ? ਤੁਸੀਂ ਨਮਕ ਹਰਾਮ ਇਹੋ ਜਿਹੇ ਸ਼ਬਦ ਉਹਦੇ ਲਈ ਵਰਤੇ ਆ। ਉਹਦੇ ਕਹਿਣ ਨਾਲ ਜਾਂ ਤੁਹਾਡੇ ਕਹਿਣ ਨਾਲ ਕੀ ਫਰਕ ਪੈਂਦਾ? ਸਭ ਤੋਂ ਪਹਿਲਾਂ ਜਿਨ੍ਹਾਂ ਕਲਾਕਾਰਾਂ ਨੇ ਕਰੋੜਾਂ ਅਰਬਾਂ ਰੁਪਈਆ ਜੱਟਵਾਦ ਨੂੰ ਬਦਨਾਮ ਕਰਕੇ, ਜੱਟਾਂ ਦੀਆਂ ਕੁੜੀਆਂ ਨੂੰ ਬਦਨਾਮ ਕਰਕੇ, ਉਹ ਜੱਟਾਂ ਦੀਆਂ ਨੰਗੀਆਂ ਕੁੜੀਆਂ ਸਟੇਜਾਂ ਤੇ ਨਚਾ ਕੇ ਕਰੋੜਾਂ ਅਰਬਾਂ ਰੁਪਈਆ ਬਣਾਇਆ, ਉਹਨਾਂ ਕਲਾਕਾਰਾਂ ਦੇ ਨੱਥ ਪਾਓ ਨਾ ਤੁਸੀਂ। ਪੈਲਸ ਦੇ ਵਿੱਚ ਵਿਆਹ ਹੁੰਦਾ ਹੈ, ਡਾਂਸਰਾਂ ਨੱਚਦੀਆਂ ਨੇ, ਮੂਹਰੇ ਕੁੜੀ ਵਾਲੇ ਬੈਠੇ ਨੇ, ਮੁੰਡੇ ਵਾਲੇ ਬੈਠੇ ਨੇ, ਨੋਟ ਵਾਰੇ ਜਾ ਰਹੇ ਨੇ, ਤੇ ਕੀ ਹੋ ਰਿਹਾ ਉੱਥੇ? ਉੱਥੇ ਗਾਣੇ ਕੀਰਤਨ ਚੱਲਦਾ ਹੁੰਦਾ, ਢਾਡੀ ਵਾਰਾਂ ਚੱਲਦੀਆਂ ਹੁੰਦੀਆਂ, ਉੱਥੇ ਇਹੀ ਚੱਲਦਾ ਹੁੰਦਾ ਸਭ ਕੁਛ, ਕੰਜਰਖਾਨਾ ਜਿਹੜਾ rangreta ਨੇ ਕਿਹਾ ਉਹੀ ਚੱਲਦਾ ਹੁੰਦਾ। ਤੇ ਹੁਣ ਤੁਹਾਡੀ ਪੂਛ ਨੂੰ ਅੱਗ ਲੱਗ ਗਈ। ਪਰਚਾ ਕਰਾਵਾਂਗੇ ਅਸੀਂ, ਧਰਨਾ ਦੇਵਾਂਗੇ ਅਸੀਂ। buta singh ਬੈਠਾ ਤੁਹਾਡੇ ਸਾਹਮਣੇ, ਕਰਾਓ ਪਰਚਾ। ਕੋਰਟ ਵਿੱਚ ਲੈ ਕੇ ਜਾਵਾਂਗੇ ਉਹਨਾਂ ਕਲਾਕਾਰਾਂ ਨੂੰ ਵੀ, ਜਿਹੜੇ ਪਰਚਾ ਕਰਾਉਣ ਵਾਲੇ ਨੇ ਉਹਨਾਂ ਨੂੰ ਵੀ ਲੈ ਕੇ ਜਾਵਾਂਗੇ ਵੀ ਜੋ ਜਵਾਬ ਇਹਨਾਂ ਗੱਲਾਂ ਦਾ ਹੈ ਕਿਸੇ ਕੋਲੇ। ਇਹ ਬੇਨਤੀ ਪ੍ਰਵਾਨ ਕਰਿਓ। ਮੈਂ ਫੇਰ ਬੇਨਤੀ ਕਰ ਦਿੰਦਾ, ਆਪਾਂ ਜਾਤੀਵਾਦ ਦੇ ਸਖਤ ਖਿਲਾਫ ਹਾਂ। ਜਿਹੜਾ ਬੰਦਾ ਜਾਤੀਵਾਦ ਦੀ ਗੱਲ ਕਰਦਾ, ਅਸੀਂ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤ ਨੂੰ ਮੰਨਣ ਵਾਲੇ ਹਾਂ। ਬਿਲਕੁਲ giani buta singh ਲਿਖਦਾ ਮੈਂ, ਮੇਰਾ ਕੋਈ ਜਾਤੀ ਤੌਰ ਤੇ ਮਸਲਾ ਨਹੀਂ ਤੇ ਨਾ ਜਾਤੀ ਤੌਰ ਤੇ ਅਸੀਂ ਕੋਈ ਮਸਲਾ ਉਠਾਉਂਦੇ ਹਾਂ। ਜਿਹੜੇ ਬੰਦੇ ਇਹੋ ਜਿਹੀਆਂ ਨਫ਼ਰਤ ਵਾਲੀਆਂ ਗੱਲਾਂ ਕਰਦੇ ਨੇ ਉਹਨਾਂ ਦੇ ਖਿਲਾਫ ਵੀ ਬੋਲਦਾ, ਤੇ ਜਿਹੜੇ ਬੰਦੇ ਸੱਚ ਦੀ ਗੱਲ ਕਰਦੇ ਨੇ ਉਹਨਾਂ ਦੇ ਹੱਕ ਵਿੱਚ ਵੀ ਬੋਲਦਾ। ਇਹ ਮੈਂ ਆਪਣੇ ਬਲਬੂਤੇ ਤੇ ਆਪਣੇ ਦਮ ਤੇ ਬੋਲਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।